ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਸੀਨੀਅਰ ਆਗੂ ਸਵੇਰੇ ਪੁਲਿਸ ਪ੍ਰਸ਼ਾਸਨ ਵੱਲੋਂ ਅਰੈਸਟ ਕੀਤੇ ਗਏ ਨੇ?
ਹਾਂਜੀ, ਮੈਂ ਰਣਜੀਤ ਸਿੰਘ ਟੱਲੇਵਾਲ, ਸਕੱਤਰ ਭਾਰਤੀ ਕਿਸਾਨ ਯੂਨੀਅਨ ਪਿੰਡ ਇਕਾਈ ਟੱਲੇਵਾਲ, ਤੇ ਮੇਰੇ ਨਾਲ ਪਿੰਡ ਇਕਾਈ ਦੇ ਪ੍ਰਧਾਨ ਸਰਦਾਰ ਜਰਨੈਲ ਸਿੰਘ ਜੀ ਤੇ ਹੋਰ ਕਿਸਾਨ ਵੀਰ ਖੜ੍ਹੇ ਨੇ। ਤੇ ਅੱਜ ਜੋ ਆਪਣੇ ਪੰਜ ਮਾਰਚ ਨੂੰ ਸਰਕਾਰ ਤੋਂ ਹੱਕੀ ਮੰਗਾਂ ਦੇ ਲੈਣ ਦੇ ਲਈ ਚੰਡੀਗੜ੍ਹ ਮੋਰਚਾ ਲੱਗਣਾ ਸੀ, ਉਹ ਸੰਯੁਕਤ ਕਿਸਾਨ ਮੋਰਚੇ ਵੱਲੋਂ, ਪਰ ਤਿੰਨ ਤਰੀਕ ਦੀ ਮੀਟਿੰਗ ਉਹਨਾਂ ਮੰਗਾਂ ਦੇ ਵਿਚਾਰ ਵਟਾਂਦਰਾ ਕਰਨ ਲਈ ਸੰਯੁਕਤ ਕਿਸਾਨ ਮੋਰਚੇ ਨੂੰ ਦਿੱਤੀ ਗਈ ਆਪਣੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ। ਤਾਂ ਮੀਟਿੰਗ ਆ ਜਿਹੜੀ ਉਹ ਚੱਲ ਰਹੀ ਸੀ, ਭਖਵੀਆਂ ਮੰਗਾਂ ਤੇ ਜਿਹੜਾ ਇੱਕ ਦੂਜੇ ਦੇ ਜਿਹੜੇ ਵਿਚਾਰ ਸੀਗੇ ਉਹ ਸੁਣੇ ਜਾ ਰਹੇ ਸਨ। ਪਰ ਇਸ ਮੀਟਿੰਗ ਦੇ ਦੌਰਾਨ ਹੀ ਤਲਖੀ ਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਜਿਹੜੀ ਪਿੰਡਾਂ ਦੇ, ਉਹ ਕਹਿੰਦੇ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ, ਅਸੀਂ ਆਮ ਆਦਮੀ ਪਾਰਟੀ ਸਾਡੀ, ਅਸੀਂ ਆਮ ਆਦਮੀ ਆ। ਪਰ ਭਗਵੰਤ ਮਾਨ ਨੇ ਜੋ ਵਤੀਰਾ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨਾਲ ਇਸ ਮੀਟਿੰਗ ਦੌਰਾਨ ਕੀਤਾ, ਉਹ ਬੇਹੱਦ ਨਿੰਦਣਯੋਗ ਹੈ, ਕਿਉਂਕਿ ਵਿੱਚੇ ਮੀਟਿੰਗ ਛੱਡ ਕੇ ਕਿਸਾਨ ਆਗੂਆਂ ਨੂੰ ਇਹ ਕਹਿ ਕੇ ਚਲੇ ਗਏ ਵੀ ਤੁਹਾਡਾ ਪੰਜ ਮਾਰਚ ਜੋ ਧਰਨਾ ਕਰਨਾ ਹੈਗਾ ਵੀ ਉਹਦਾ ਕੀ ਵਿਚਾਰ ਹੈ। ਤਾਂ ਕਿਸਾਨ ਆਗੂ ਨੇ ਕਿਹਾ ਵੀ ਉਹ ਜਿਹੜਾ ਮੋਰਚਾ ਹੈਗਾ ਸਾਡਾ ਉਹ ਹਰ ਹਾਲਤ ਵਿੱਚ ਉੱਥੇ ਪੱਕਾ ਚੱਲੂਗਾ। ਇਸ ਗੱਲ ਕਹਿਣ ਤੋਂ ਤਲਖੀ ਦੇ ਵਿੱਚ ਆ ਕੇ ਮੀਟਿੰਗ ਵਿਚਾਲੇ ਛੱਡ ਕੇ ਉਹ ਚਲੇ ਗਏ। ਸੋ ਉਸ ਤੋਂ ਪਿੱਛੋਂ ਵੱਡੀ ਪੱਧਰ ਤੇ ਜਾਂਦੀ ਪੰਜਾਬ ਸਰਕਾਰ ਨੇ ਪਿੰਡਾਂ ਦੇ ਵਿੱਚ ਡੇਢ ਦੋ ਵਜੇ ਰਾਤ ਨੂੰ ਪੁਲਿਸ ਭੇਜ ਕੇ ਛਾਪੇ ਮਾਰ ਕੇ ਕਿਸਾਨ ਆਗੂਆਂ ਦੇ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਕਿਸਾਨ ਆਗੂਆਂ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਲੈ ਲਿਆ ਤੇ ਬਹੁਤ ਪਰਿਵਾਰਾਂ ਨੂੰ ਉਹਨਾਂ ਨੇ ਤੰਗ ਪਰੇਸ਼ਾਨ ਕੀਤਾ ਵੱਡੀ ਰਾਤ ਆ ਕੇ, ਤੇ ਬਹੁਤ ਸਾਰੇ ਕਿਸਾਨ ਆਗੂ ਆ ਜਿਹੜੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ। ਇਸ ਦੇ ਵਿਰੋਧ ਵਜੋਂ, ਇਸ ਦੇ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਆਈ ਵੀ ਪਿੰਡ ਪਿੰਡ ਦੇ ਵਿੱਚ, ਪਿੰਡ ਦੀਆਂ ਸੱਥਾਂ ਦੇ ਵਿੱਚ ਪੰਜਾਬ ਸਰਕਾਰ ਦੀ ਜਿਹੜੀ ਅਰਥੀ ਆ ਉਹ ਫੂਕੀ ਜਾਵੇ। ਸੋ ਪਿੰਡ ਇਕਾਈ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਇਹ ਪਿੰਡ ਇਕਾਈ ਟੱਲੇਵਾਲ ਵੱਲੋਂ ਪਿੰਡ ਦੀ ਵੱਡੀ ਸੱਥ ਦੇ ਵਿੱਚ ਰੋਸ ਵਜੋਂ ਪੰਜਾਬ ਸਰਕਾਰ ਦੀ ਅਰਥੀ ਆ ਜਿਹੜੀ ਉਹ ਫੂਕੀ ਗਈ ਹੈ ਤੇ ਮੰਗ ਕੀਤੀ ਗਈ ਹੈ, ਹਾਂ ਵੀ ਅਰਥੀ ਫੂਕੀ ਗਈ ਹੈ ਤੇ ਮੰਗ ਕੀਤੀ ਹੈ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਵੀ ਜਿੰਨੇ ਵੀ ਕਿਸਾਨ ਆਗੂ ਆ ਜਿਹੜੇ ਉਹ ਤੁਰੰਤ ਰਿਹਾ ਕੀਤੇ ਜਾਣ। ਤੇ ਪੰਜ ਤਰੀਕ ਦਾ ਜੋ ਮੋਰਚਾ ਹੈਗਾ ਉਹਦੀ ਬਿਲਕੁਲ ਤਿਆਰੀ ਆ। ਬਹੁਤ ਵੱਡੀ ਪੱਧਰ ਤੇ ਜਿਹੜੇ ਕਿਸਾਨ ਵੀਰ ਆਪੋ ਆਪਣੀਆਂ ਟਰਾਲੀਆਂ ਦੇ ਵਿੱਚ ਉਹ ਚੰਡੀਗੜ੍ਹ ਨੂੰ ਵਧਣਗੇ। ਕੱਲ੍ਹ ਨੂੰ ਪੰਜ ਤਰੀਕ ਦਾ ਜੋ ਮੋਰਚਾ ਹੈਗਾ ਉਹ ਮੰਗਾਂ, ਹੱਕੀ ਮੰਗਾਂ ਨੂੰ ਮਨਵਾਉਣ ਦੇ ਲਈ ਉਸ ਤਰ੍ਹਾਂ ਹੀ ਲੱਗੇਗਾ। ਸੋ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਵੀ ਇਹ ਸਾਡੇ ਜਿਹੜੇ ਕਿਸਾਨ ਆਗੂ ਫੜੇ ਆ ਉਹਨਾਂ ਨੂੰ ਛੇਤੀ ਤੋਂ ਛੇਤੀ ਰਿਹਾ ਕੀਤਾ ਜਾਵੇ।
ਜਾਵੇ, ਤਾਂ ਜੋ ਉਹ ਮਾਰਚ ਦੇ ਵਿੱਚ ਆਪਣੇ ਜੋ ਪੰਜ ਮਾਰਚ ਦਾ ਆਪਣਾ ਇਹ ਰੋਸ ਧਰਨਾ ਉੱਥੇ ਚੰਡੀਗੜ੍ਹ ਦੇਣ ਜਾ ਰਹੇ ਆ, ਉਹਦੇ ਵਿੱਚ ਉਹ ਸ਼ਾਮਲ ਹੋ ਸਕਣ। ਸੋ ਜਿੰਨਾ ਤੱਕ ਸਰਕਾਰ ਆ ਜਿਹੜੀ ਕਿਸਾਨਾਂ ਦੀਆਂ ਭਖਵੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਇਹ ਲਗਾਤਾਰ ਆ ਜਿਹੜਾ ਮੋਰਚਾ ਇਹ ਚੱਲੂਗਾ। ਤੇ ਦੁਬਾਰਾ ਫੇਰ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਸਾਡੇ ਕਿਸਾਨ ਆਗੂ ਆ ਜਿਹੜੇ ਫੜੇ ਹੋਏ ਨੇ, ਉਹ ਤੁਰੰਤ ਰਿਹਾ ਕੀਤੇ ਜਾਣ।
ਹਾਂਜੀ।
ਹਾਂਜੀ, ਦੇਰ ਰਾਤ ਨੂੰ ਪੁਲਿਸ ਨੇ ਵੱਡੀ ਫੋਰਸ ਲੈ ਕੇ ਕਿਸਾਨ ਆਗੂਆਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਜਦ ਐਂਟਰ ਕੀਤਾ ਵੀ ਜਿਵੇਂ ਇਹ ਕੋਈ ਵੱਡੇ ਕ੍ਰਿਮੀਨਲ ਜਾਂ ਜੁਰਮਾਕਾਰ ਹੋਣ ਬੰਦੇ, ਤੇ ਇਸ ਤਰ੍ਹਾਂ ਦਹਿਸ਼ਤ ਦਾ ਇੱਕ ਮਾਹੌਲ ਬਣਾ ਕੇ ਪਰਿਵਾਰਾਂ ਦੇ ਬੱਚਿਆਂ ਦੇ ਵਿੱਚ ਵੀ ਦਹਿਸ਼ਤ ਪਾਈ ਗਈ ਤੇ ਕਿਸਾਨ ਆਗੂਆਂ ਨੂੰ ਫੜਿਆ ਗਿਆ। ਜਿਵੇਂ ਸਾਡੇ ਹੀ ਪਿੰਡ ਇਕਾਈ ਦੇ ਟੱਲੇਵਾਲ ਦੇ ਮਾਸਟਰ ਹਰਦੀਪ ਸਿੰਘ ਜੀ, ਜੋ ਸੂਬਾ ਆਗੂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹਨਾਂ ਦੇ ਘਰ ਵੀ ਆ ਕੇ ਉਹਨਾਂ ਨੇ ਤੇ ਉਹ ਅਰੈਸਟ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਲੈ ਕੇ ਗਏ ਆ। ਤੇ ਇਸ ਕਰਕੇ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਵੀ ਜਿਹੀ ਉਹ ਧੱਕੇਸ਼ਾਹੀ ਆ ਪ੍ਰਸ਼ਾਸਨ ਕਰਦਾ ਗਾ, ਉਹਦੇ ਵਿਰੁੱਧ ਆ ਜਿਹੜਾ ਰੋਸ ਆ ਜਿਹੜਾ ਕਿਸਾਨਾਂ 'ਚ ਬਹੁਤ ਵੱਧ ਰਿਹਾ ਹੈਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਕਿਸਾਨ ਆਗੂ ਨਾ ਰਿਹਾ ਕੀਤੇ ਗਏ ਤਾਂ ਇਸ ਤਰ੍ਹਾਂ ਹੀ ਰੋਸ ਪ੍ਰਦਰਸ਼ਨ ਆ ਜਿਹੜੇ ਉਹ ਜਾਰੀ ਰਹਿਣਗੇ।